ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਮਨੀ ਚੋਣਾਂ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਤੋਂ ਇਲਾਵਾ ਭਾਰਤ ਦੇ ਅੱਠ ਹੋਰ ਸੂਬੇ ਨੇ ਜਿੱਥੇ ਦਸ ਜੁਲਾਈ ਨੂੰ ਜਿਮਨੀ ਚੋਣਾਂ ਦੀ VOTING ਹੋਵੇਗੀ ਅਤੇ ਤੇਰਾਂ ਜੁਲਾਈ ਨੂੰ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਪੰਜਾਬ ਦੇ ਵਿੱਚੋਂ ਜਲੰਧਰ ਵੈਸਟ ਯਾਨੀ ਕਿ ਜਲੰਧਰ ਪੱਛਮੀ ਵਿੱਚੋਂ ਦਸ ਜੁਲਾਈ ਨੂੰ ਜਿਮਨੀ ਚੋਣ ਦੀ VOTING ਹੋਵੇਗੀ, ਕਿਉਂਕਿ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਸੀ। ਹੁਣ ਜੇ ਗੱਲ ਕਰੀਏ ਸਾਰੀਆਂ ਹੀ ਪਾਰਟੀਆਂ ਦੀ, ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਲੇਕਿਨ ਹੁਣ Charanjit Singh Channi ਨੇ ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਹੈ ਮੌਜੂਦਾ ਸਰਕਾਰ ਆਪ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਉਹਨੇ ਕਿਹਾ ਹੈ ਕਿ ਜਦੋਂ ਦਾ ਭਗਵੰਤ ਮਾਨ ਇੱਥੇ ਸ਼ਿਫਟ ਹੋਇਆ ਹੈ ਵਿਦ ਫੈਮਿਲੀ ਜਲੰਧਰ ਦੇ ਵਿੱਚ, ਧੱਕੇ ਨਾਲ ਕਾਂਗਰਸੀ ਆਗੂਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਇਹ ਬੜਾ ਵੱਡਾ ਇਲਜ਼ਾਮ ਲਗਾਇਆ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਅਤੇ ਨਵੇਂ ਬਣੇ ਸਾਂਸਦ ਹਲਕਾ ਜਲੰਧਰ ਤੋਂ। ਅੱਜ ਉਹ ਪੱਤਰਕਾਰਾਂ ਦੇ ਰੂਬਰੂ ਹੋਏ ਅਤੇ ਉਹਨਾਂ ਨੇ ਪਲਟਵਾਰ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਤੇ। ਉਹਨੇ ਕਿਹਾ ਹੈ ਦੋ ਦਿਨ ਪਹਿਲਾਂ ਇੱਥੇ ਆਏ ਨੇ ਵਿਦ ਫੈਮਿਲੀ ਅਤੇ ਹੁਣ ਜਿਹੜੇ ਸਾਡੇ ਕਾਂਗਰਸੀ ਆਗੂ ਨੇ ਉਹਨਾਂ ਦੇ ਨਾਲ ਧੱਕੇ ਕਰ ਰਹੇ ਨੇ ਅਤੇ ਧੱਕੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਇੱਥੋਂ ਦੇ ਇੱਕ ਵਾਰਡ ਨੰਬਰ ਅਠਾਰਾਂ ਦੇ ਨੇ ਵਿਜੇ ਦਕੋਵਾ, ਉਹ ਆਪਣੀ ਬਿਲਡਿੰਗ ਬਣਾ ਰਹੇ ਨੇ। ਉਹ ਬਿਲਡਿੰਗ ਨਜਾਇਜ਼ ਤੌਰ ਤੇ ਹੈ ਜਾਂ ਜਾਇਜ਼ ਤੌਰ ਤੇ ਹੈ, ਇਹ ਜਾਂ ਤੇ ਚਰਨਜੀਤ ਚੰਨੀ ਨੂੰ ਪਤਾ ਹੈ ਜਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਪਤਾ ਹੈ ਕਿ ਉਸ ਜਗ੍ਹਾ ਤੇ ਬਿਲਡਿੰਗ ਬਣਨੀ ਚਾਹੀਦੀ ਹੈ ਜਾਂ ਨਹੀਂ ਬਣਨੀ ਚਾਹੀਦੀ। ਲੇਕਿਨ ਭਗਵੰਤ ਮਾਨ ਦੀ ਸਰਕਾਰ ਨੇ ਉਸ ਵਿਜੇ ਦਗੋਆ ਤੇ ਕਾਰਵਾਈ ਕਰ ਦਿੱਤੀ ਹੈ। ਕਾਰਵਾਈ ਦੇ ਡਰ ਤੋਂ ਵਿਜੇ ਦਕੋਆ ਨੇ, ਜਿਸ ਨੇ ਬਿਲਡਿੰਗ ਬਣਾਉਣੀ ਸੀ, ਉਹ ਭੱਜ ਕੇ ਅੱਜ ਆਮ ਆਦਮੀ ਪਾਰਟੀ ਦੀ ਬੁੱਕਲ ਦੇ ਵਿੱਚ ਵੜ ਗਏ ਨੇ। ਇਸ ਤੋਂ ਖਫਾ ਹੋਏ ਚਰਨਜੀਤ ਚੰਨੀ ਨੇ ਅੱਜ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਣ, ਸਿੱਧਾ ਹੋ ਕੇ ਚੋਣ ਲੜਨ, ਕਿਉਂਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ। ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਤੋਂ ਚੰਗੀ ਤਰ੍ਹਾਂ ਜਾਣੂ ਨੇ ਭਗਵੰਤ ਮਾਨ, ਬਟ ਆਪਣੀਆਂ ਆਦਤਾਂ ਤੋਂ ਬਾਜ਼ ਆਉਣ, ਧੱਕੇ ਨਾਲ ਕਿਉਂ ਸ਼ਮੂਲੀਅਤ ਕਰਵਾ ਰਹੇ ਨੇ?
ਕਾਂਗਰਸੀ ਆਗੂਆਂ ਦੀ ਆਮ ਆਦਮੀ ਪਾਰਟੀ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਜਿੱਤਾਂ ਜਾਂ ਜੰਗਾਂ ਲੜੀਆਂ ਨਹੀਂ ਜਾਂਦੀਆਂ, ਨਿੱਜੀ ਅਧਿਕਾਰ ਨੇ, ਕੋਈ ਵੀ ਕਿਸੇ ਪਾਰਟੀ ਦੇ ਵਿੱਚ ਜਾ ਸਕਦਾ ਹੈ, ਲੇਕਿਨ ਉਸ ਤੇ ਪ੍ਰੈਸ਼ਰ ਪਾ ਕੇ ਸਰਕਾਰ ਦਰਬਾਰ ਤੋਂ ਜਾਂ ਪੁਲਿਸ ਤੋਂ ਜਾਂ ਨਗਰ ਨਿਗਮ ਤੋਂ ਕਿਸੇ ਨੂੰ ਸ਼ਮੂਲੀਅਤ ਕਰਵਾ ਲੈਣਾ ਆਪਣੀ ਪਾਰਟੀ ਦੇ ਵਿੱਚ ਜਾਂ ਮਜਬੂਰ ਕਰਨਾ ਕਿ ਮੇਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ, ਉਹਨੇ ਕਿਹਾ ਇਹ ਮਰਦਾਂ ਵਾਲੀ ਗੱਲ ਨਹੀਂ ਹੈ, ਸਿੱਧੇ ਤੌਰ ਤੇ ਚੋਣ ਲੜੋ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ ਅੱਜ ਪੱਤਰਕਾਰਾਂ ਦੇ ਸਾਹਮਣੇ ਚਰਨਜੀਤ ਚੰਨੀ ਨੇ। ਉਹਨੇ ਕਿਹਾ ਜਿੰਨੇ ਵੀ ਕਾਂਗਰਸੀ ਆਗੂ ਨੇ ਜਲੰਧਰ ਹਲਕਾ ਵੈਸਟ ਤੋਂ, ਉਹ ਹੌਲੀ ਹੌਲੀ ਕਰਕੇ ਆਮ ਆਦਮੀ ਪਾਰਟੀ ਵੱਲ ਰੁਖ ਕਰ ਰਹੇ ਨੇ, ਕਿਉਂਕਿ ਉਹਨਾਂ ਉੱਤੇ ਭਗਵੰਤ ਮਾਨ ਦੇ ਦੁਆਰਾ ਜਾਂ ਪੁਲਿਸ ਮੁਲਾਜ਼ਮਾਂ ਦੇ ਦੁਆਰਾ ਦਬਾਅ ਪਾਇਆ ਜਾ ਰਿਹਾ ਹੈ, ਧੱਕੇ ਨਾਲ ਜਿਹੜੇ ਨੇ ਆਪਣੀ ਪਾਰਟੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਵਾ ਰਹੇ ਨੇ ਭਗਵੰਤ ਮਾਨ। ਧੰਨਵਾਦ।